ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ chaopehra sahib ਦੇ ਵਿੱਚ ਇੰਨੀ ਕਿਰਪਾ ਹੈਗੀ ਆ। ਅੱਜ ਅਸੀਂ ਐਨੀਵਰਸਰੀ ਮਨਾਈ ਸੀ, ਸਾਡਾ ਥੀਮ ਸੀਗਾ ਬਲੈਕ ਤੇ ਗੋਲਡ, ਜਿਹਦੇ ਵਿੱਚ ਮਹਾਰਾਜ ਦੇ ਬਹੁਤ ਸ਼ੁਕਰਾਨਾ ਕੀਤਾ ਤੇ 53 ਚੁਪਹਿਰੇ ਸਾਹਿਬ ਪੂਰੇ ਸਾਲ ਦੇ ਵਿੱਚ ਕੀਤੇ, ਜਿਹਦੇ ਵਿੱਚ ਸੰਗਤਾਂ ਦੇ ਇੰਨੇ ਕੰਮ ਹੋਏ ਆ ਨਾ ਕਿ ਅਸੀਂ ਕੋਈ ਲਿਮਟ ਹੀ ਹੈ ਨਹੀਂ, ਲਿਸਟ ਹੀ ਆ ਐਡੀਆਂ ਐਡੀਆਂ ਵੱਡੀਆਂ ਨੇ ਸ਼ੁਕਰਾਨੇ ਦੀਆਂ। ਕਿਸ ਤਰ੍ਹਾਂ ਸੰਗਤਾਂ ਦੇ ਕੰਮ ਹੋਏ, ਕਿੱਦਾਂ ਜਿਨ੍ਹਾਂ ਕੋਲ PR ਹੈ ਨਹੀਂ ਸੀ, ਜਿਨ੍ਹਾਂ ਕੋਲ ਵਰਕ ਪਰਮਿਟ ਹੈ ਨਹੀਂ ਸੀਗੇ, ਕਈਆਂ ਦੇ ਬੱਚੇ ਸ਼ਰਾਬਾਂ ਦੇ ਵਿੱਚ ਨਸ਼ਿਆਂ 'ਚ ਪਏ ਸੀ, ਉਹ ਠੀਕ ਹੋਏ ਹੈਗੇ ਆ। ਤੇ ਮਹਾਰਾਜ ਨੇ ਕਿਸ ਤਰ੍ਹਾਂ ਇਹਨਾਂ ਤੇ ਸਾਰਿਆਂ ਤੇ ਕਿਰਪਾ ਕੀਤੀ ਹੈਗੀ ਆ। ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਨੇ, ਸੇਵਾ ਕਰਾਉਂਦੀਆਂ ਨੇ। ਆਪਣੀ ਟੀਮ ਹੈਗੀ ਆ, ਇਹ ਕੁੜੀਆਂ ਵੀ ਇਹ ਟੀਮ ਦੀਆਂ ਹੈਗੀਆਂ, ਇਹ ਵੀ ਬਹੁਤ ਹੈਲਪ ਕਰਾਉਂਦੀਆਂ, ਬਹੁਤ ਸੇਵਾ ਕਰਵਾਉਂਦੀਆਂ ਹੈਗੀਆਂ ਆ। ਮਹਾਰਾਜ ਇਹਨਾਂ ਬੱਚਿਆਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖਣ ਤੇ ਇਹਨਾਂ ਕੁੜੀਆਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖਣ। ਆਹ ਭੈਣ ਦੇ 8 ਸਾਲ ਬਾਅਦ ਬੇਟਾ ਹੋਇਆ ਹੈਗਾ ਤੇ ਇਹ ਕਹਿੰਦੇ ਸੀ ਤੁਸੀਂ ਅੰਮ੍ਰਿਤ ਛਕਾਉਣਾ ਹੈਗਾ। ਬੱਚੇ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਗਈ ਹੈਗੀ ਆ, ਪਤਾਸੇ ਘੋਲ ਕੇ, ਬਾਣੀ ਪੜ੍ਹ ਕੇ ਤੇ ਬੱਚੇ ਨੂੰ ਪਿਲਾਇਆ ਗਿਆ ਹੈਗਾ। ਤੁਸੀਂ ਦੇਖੋ ਕਿ ਮਾਂ ਦੀ ਸ਼ਰਧਾ ਸੀਗੀ ਕਿ ਬਾਬਾ ਦੀਪ ਸਿੰਘ ਜੀ ਨੇ ਇਸ ਸਥਾਨ ਤੋਂ ਮੇਰੇ ਬੇਟਾ ਹੋਇਆ ਤੇ ਇੱਥੇ ਹੀ ਮੇਰੇ ਬੱਚੇ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਜਾਵੇ। ਤੇ ਇੱਥੇ ਇੱਕ ਇੱਕ ਬੱਚਾ ਨਹੀਂ ਹੋਇਆ, ਬਹੁਤ ਭੈਣਾਂ ਪ੍ਰੈਗਨੈਂਟ ਹੋਈਆਂ ਨੇ, ਕੋਈ 14 ਸਾਲ ਬਾਅਦ, ਕੋਈ 8 ਸਾਲ ਬਾਅਦ, ਕੋਈ 10 ਸਾਲ ਬਾਅਦ। ਤੇ ਇਸ ਤਰ੍ਹਾਂ ਸੰਗਤਾਂ ਕੇਕ ਵੀ ਬਹੁਤ ਲੈ ਕੇ ਆਈਆਂ ਐਨੀਵਰਸਰੀ ਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਨਾਮ ਲਿਖਾ ਕੇ। ਤੇ ਅਸੀਂ ਲੰਗਰ ਹਾਲ ਦੇ ਵਿੱਚ ਫਿਰ ਕੇਕ ਵੀ ਕੱਟੇ ਤੇ ਸੰਗਤਾਂ ਬਹੁਤ ਹੀ ਖੁਸ਼ ਸੀਗੀਆਂ, ਕਿਉਂਕਿ ਸੰਗਤਾਂ ਦੇ ਕੰਮ ਬਹੁਤ ਹੋਏ ਹੈਗੇ ਆ, ਮਹਾਰਾਜ ਨੇ ਉਹਨਾਂ ਦੀਆਂ ਅਰਦਾਸਾਂ ਬਹੁਤ ਸੁਣੀਆਂ ਹੈਗੀਆਂ ਆ। ਤੇ ਇਸ ਕਰਕੇ ਸ਼ੁਕਰਾਨਾ ਸੰਗਤ ਬਹੁਤ ਕਰਦੀ ਹੈਗੀ ਆ। ਇੱਕ ਵਿਸ਼ਵਾਸ ਹੋ ਜਾਂਦਾ ਜਦੋਂ ਸੰਗਤ ਦੇ ਕੰਮ ਹੁੰਦੇ ਨੇ। ਕਈਆਂ ਦੇ ਇੰਨੇ ਇੰਨੇ ਪੁਰਾਣੇ ਕੰਮ ਅਟਕੇ ਹੋਏ ਸੀ, 10-10 ਸਾਲ ਪੁਰਾਣੇ, ਤੇ ਮਹਾਰਾਜ ਅੱਗੇ ਸ਼ੁਕਰਾਨਾ ਕਰਦੇ, ਮਹਾਰਾਜ ਤੁਸੀਂ ਸਾਡੇ ਸਾਰੇ ਕੰਮ ਸਵਾਰ ਦਿੱਤੇ ਨੇ। ਤੇ ਕੇਕ ਵੀ ਇੱਕ ਤੋਂ ਇੱਕ ਵੱਧ ਇੰਨੇ ਸੋਹਣੇ ਕੇਕ ਸੰਗਤਾਂ ਲੈ ਕੇ ਆਈਆਂ ਸੀ ਬਣਾ ਕੇ ਨਾ। ਤੇ ਇਹਨਾਂ ਸੰਗਤਾਂ ਦਾ ਵੀ ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖਣ ਤੇ ਦਾਸ ਵੱਲੋਂ ਸਾਰੀ ਸੰਗਤ ਨੂੰ ਵੀ ਬਹੁਤ ਬਹੁਤ ਸ਼ੁਕਰਾਨਾ ਹੈਗਾ ਆ। ਇਸ ਤਰ੍ਹਾਂ ਹੀ ਮਹਾਰਾਜ ਤੁਹਾਡੇ ਤੋਂ ਸੇਵਾ ਲੈਂਦੇ ਰਹਿਣ ਤੇ ਦਾਸ ਤੋਂ ਵੀ ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਇਸ ਤਰ੍ਹਾਂ ਵੀ ਆਪਾਂ ਸਾਰੇ ਰਲ ਕੇ ਗੁਰਬਾਣੀ ਵੀ ਪੜ੍ਹੀਏ ਤੇ ਇਸ ਤਰ੍ਹਾਂ ਰਲ ਕੇ ਆਪਾਂ ਪ੍ਰਸ਼ਾਦਾ ਵੀ ਛਕੀਏ ਤੇ ਮਹਾਰਾਜ ਦੀਆਂ ਦਿੱਤੀਆਂ ਹੋਈਆਂ ਦਾਤਾਂ ਮਹਾਰਾਜ ਨੂੰ ਹੀ ਦੇਈ ਜਾਂਦੇ ਹਾਂ। ਭੋਗ ਲਾ ਕੇ ਫਿਰ ਆਪ ਵੀ ਛਕਦੇ ਹੈਗੇ ਆ ਤੇ ਬਹੁਤ ਹੀ ਚੰਗਾ ਲੱਗ ਗਿਆ। ਤੇ ਸੰਗਤ ਨੇ ਇੰਨੇ ਜੈਕਾਰੇ ਬੁਲਾਏ ਹੈ ਨਾ, ਕੇਕ ਕੱਟੇ ਗਏ ਜਦੋਂ ਬਹੁਤ ਜੈਕਾਰੇ ਬੁਲਾਏ ਤੇ ਅਰਦਾਸ ਵੇਲੇ ਵੀ ਬਹੁਤ ਜੈਕਾਰੇ ਬੁਲਾਏ। ਅੱਜ ਸੰਗਤਾਂ ਬਹੁਤ ਖੁਸ਼ ਸੀਗੀਆਂ, ਦਾਸ ਵੀ ਬਹੁਤ ਖੁਸ਼ ਸੀਗੇ। ਮਹਾਰਾਜ ਸਾਰਿਆਂ ਨੂੰ ਇੱਦਾਂ ਚੜ੍ਹਦੀ ਕਲਾ ਵਾਲਾ ਜੀਵਨ ਦੇਣ।
ਤੇ ਇੰਨਾ ਇੱਕ ਦੂਜੇ ਨੂੰ ਸਾਰੇ ਕੋਆਪਰੇਟ ਕਰਦੇ ਹੈਗੇ ਆ। ਕੋਈ ਵੀ ਉੱਥੇ ਇੱਕ ਦੂਜੇ ਨੂੰ ਉੱਚੀ ਆਵਾਜ਼ 'ਚ ਗੱਲ ਨਹੀਂ ਕਰਦਾ। ਵਾਹਿਗੁਰੂ ਤੋਂ ਬਿਨਾਂ ਕੋਈ ਵੀ ਇੱਕ ਦੂਸਰੇ ਨੂੰ ਆਵਾਜ਼ ਨਹੀਂ ਦਿੰਦਾ। ਹਰ ਕੋਈ ਇੱਕ ਦੂਸਰੇ ਨੂੰ ਫਤਿਹ ਬੁਲਾਉਂਦਾ ਹੈਗਾ। ਕੋਈ ਇੱਥੇ ਇਸ ਤਰ੍ਹਾਂ ਹੰਕਾਰ ਵਿੱਚ ਨਹੀਂ ਰਹਿੰਦਾ ਹੈਗਾ ਜਾਂ ਇਹ ਇਸ ਤਰ੍ਹਾਂ ਨਹੀਂ ਹੈਗਾ ਕਿ ਹਾਂ, ਅਸੀਂ ਇਹਨੂੰ ਜਾਣਦੇ ਨਹੀਂ, ਨਹੀਂ ਬੁਲਾਉਣਾ। ਸਭ ਨੂੰ ਬੁਲਾਉਂਦੇ ਨੇ। ਤੇ ਇਹ ਆਪਣੀਆਂ ਟੀਮ ਹੈਗੀ ਆ, ਟੀਮ ਕੀ ਹੁਣ ਤਾਂ ਪਰਿਵਾਰ ਹੀ, ਇਹਨਾਂ ਨੂੰ ਸਰੋਪੇ ਪਾਏ ਗਏ ਹੈਗੇ ਆ ਦਾਸ ਵੱਲੋਂ, ਤੇ ਦਾਸ ਨੂੰ ਵੀ ਇਸ ਆਪਣੀ ਟੀਮ ਨੇ ਸਰੋਪੇ ਪਾਏ ਹੈਗੇ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨ।